ਬੀਤੇ ਕਈ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਚੱਲ ਰਹੀ ਸੀ, ਜਿਸ ਦੇ ਵਿੱਚ ਇੱਕ ਬਜ਼ੁਰਗ ਜੋੜਾ ਜੋ ਕਿ ਥਾਂ-ਥਾਂ ਦੀਆਂ ਠੋਕਰਾਂ ਖਾਂਦਾ ਨਜ਼ਰ ਆ ਰਿਹਾ ਸੀ ਤੇ ਉਹਨਾਂ ਦੇ ਵੱਲੋਂ ਆਪਣੀ ਨੂੰਹ ਦੇ ਉੱਤੇ ਇਲਜ਼ਾਮ ਲਗਾਏ ਕਿ ਉਸ ਨੂੰ ਜਿਹੜਾ ਕਿ ਘਰੋਂ ਬਾਹਰ ਕਰ ਦਿੱਤਾ ਗਿਆ। ਪਰ ਇਸ ਮਾਮਲੇ ਦੇ ਵਿੱਚ ਉਸ ਵੇਲੇ ਨਵਾਂ ਮੋੜ ਆ ਗਿਆ ਤੇ ਬਜ਼ੁਰਗ ਵਿਅਕਤੀ ਬਾਰੇ ਅਜਿਹਾ ਵੱਡਾ ਖੁਲਾਸਾ ਹੋ ਗਿਆ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਦੱਸਦੀ ਹੈ ਕਿ ਹੁਣ ਇਸ ਬਜ਼ੁਰਗ ਦੀ ਨੂੰਹ ਮੀਡੀਆ ਦੇ ਸਾਹਮਣੇ ਆਈ, ਜਿਸ ਨੇ ਕਿ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਸਦੇ ਸਹੁਰਾ ਜੋ ਕਿ ਪਿੰਡ ਦੀ ਕਿਸੇ ਜਨਾਨੀ ਨੂੰ ਲੈ ਕੇ ਫਰਾਰ ਹੋ ਗਿਆ ਸੀ ਤੇ ਕਾਫੀ ਸਮੇਂ ਤੋਂ ਇਸ ਮਹਿਲਾ ਦੇ ਨਾਲ ਉੱਥੇ ਹੀ ਰਹਿ ਰਿਹਾ ਤੇ ਸਾਰਾ ਕਾਰੋਬਾਰ ਵੀ ਇਸ ਦਾ ਉੱਥੇ ਚੱਲਦਾ ਤੇ ਇਸੇ ਚਿੰਤਾ ਦੇ ਵਿੱਚ ਉਸਦਾ ਪਤੀ ਸ਼ਰਾਬ ਦਾ ਆਦੀ ਹੋ ਗਿਆ ਤੇ ਉਸਦੀ ਮੌਤ ਹੋ ਗਈ ਤੇ ਇਸ ਨੂੰ ਘਰੋਂ ਬਾਹਰ ਕਰ ਦਿੱਤਾ ਸੀ ਤੇ ਆਪਣੀਆਂ ਧੀਆਂ ਦੇ ਨਾਲ ਠੋਕਰਾਂ ਖਾਂਦੀ ਸਮਾਂ ਬਤੀਤ ਕੀਤਾ। ਤਾਂ ਇਸ ਦੌਰਾਨ ਉਸਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਤੇ ਆਪਣੇ ਸਹੁਰੇ ਨੂੰ ਲੈ ਕੇ ਹੋਰ ਵੀ ਵੱਡੇ ਖੁਲਾਸੇ ਕੀਤੇ।
ਗਗਨਦੀਪ ਕੌਰ ਹੈ ਜੀ।
ਪਿੰਡ?
ਦੇਲਾ ਸੀਹਾ ਜੀ।
ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਸੱਸ ਸਹੁਰੇ ਦੀ, ਉਹ ਕਹਿੰਦੇ ਸਾਨੂੰ ਘਰੋਂ ਕੱਢਤਾ ਸਾਡੀ ਨੂੰਹ ਨੇ। ਕੀ ਕਹਾਣੀ ਹੈ ਪੂਰੀ?
ਵੀਰੇ, 2003 ਚ ਮੇਰੀ ਸ਼ਾਦੀ ਹੋਈ ਸੀਗੀ ਲਖਵਿੰਦਰ ਸਿੰਘ ਨਾਲ ਤੇ ਮੈਨੂੰ ਤਾਂ ਵਿਆਹ ਤੋਂ ਬਾਅਦ ਹੀ ਪਤਾ ਲੱਗਿਆ ਜੀ ਵੀ ਮੇਰਾ ਸਹੁਰਾ ਜਨਾਨੀ ਲੈ ਕੇ ਲੁਧਿਆਣੇ ਰਹਿ ਰਿਹਾ ਹੈ ਜੀ।
ਹੂੰ।
ਤੇ ਮੈਂ ਇਸ ਤੋਂ ਬਾਅਦ ਜੀ ਉਹਨੂੰ ਇਸ ਗੱਲ ਦੀ ਟੈਨਸ਼ਨ ਰਹਿੰਦੀ ਸੀ ਜੀ। ਉਹ ਮੇਰੇ ਸਹੁਰੇ ਨੂੰ ਬਹੁਤ ਕਹਿੰਦਾ ਸੀਗਾ ਵੀ ਤੂੰ ਉਹ ਜਨਾਨੀ ਨੂੰ ਛੱਡ ਕੇ ਵੀ ਘਰੇ ਰਹਿ। ਮੇਰਾ ਸਹੁਰਾ ਇਸ ਗੱਲ ਨੂੰ ਮੰਨ ਨਹੀਂ ਰਿਹਾ ਤੀ ਜੀ। ਜਿਹੜਾ ਬਾਣ ਸੀਗਾ ਜੀ, ਬਾਣ ਦਾ ਠੇਕਾ ਹਿੱਸਾ ਸਾਰਾ ਉਹ ਆਪ ਹੀ ਲੈਂਦੇ ਸੀਗੇ ਜੀ। ਮੇਰੇ ਦੋ ਬੱਚੀਆਂ ਹੋ ਗਈਆਂ ਜੀ। ਮੈਂ ਉਸ ਤੋਂ ਖਰਚਾ ਗੁਜ਼ਾਰਾ ਮੰਗ ਰਹੀ ਸੀ ਜੀ, ਉਹ ਸ਼ਰਾਬ ਦਾ ਆਦੀ ਹੋ ਗਿਆ ਇਸੇ ਟੈਨਸ਼ਨ ਦੇ ਵਿੱਚ। ਤੇ ਉਸ ਤੋਂ ਬਾਅਦ ਉਹ ਜਦੋਂ ਸ਼ਰਾਬ ਦਾ ਆਦੀ ਹੋ ਗਿਆ ਜੀ, ਮੇਰੇ ਨਾਲ ਉਹਦਾ ਝਗੜਾ ਰਹਿਣ ਲੱਗ ਗਿਆ, ਕਿਉਂ ਮੈਂ ਤਾਂ ਜੀ ਬੱਚੇ ਪੜ੍ਹਾਉਣੇ ਸੀਗੇ, ਮੈਂ ਤਾਂ ਹੁਣ ਖਰਚਾ ਲੈਣੀ ਸੀਗਾ। ਉਹ ਸਿਰਫ ਆਪਦੀ ਸ਼ਰਾਬ ਦਾ ਧਿਆਨ ਰੱਖਣ ਲੱਗ ਗਿਆ ਜੀ, ਠੇਕਾ ਹਿੱਸਾ ਮੇਰਾ ਸਹੁਰਾ ਲਿਜਾਣ ਲੱਗ ਗਿਆ ਜੀ। ਉਸ ਤੋਂ ਬਾਅਦ ਜੀ ਮੈਂ ਖਰਚੇ ਗੁਜ਼ਾਰੇ ਦਾ ਕੇਸ ਲਾਇਆ ਸੀ ਜੀ ਲਖਵਿੰਦਰ ਸਿੰਘ ਤੇ, ਵੀ ਮੈਂ ਸਿਰਫ ਬੱਚੇ ਪੜ੍ਹਾਉਣ ਵਾਸਤੇ ਕੋਰਟ ਤੋਂ ਖਰਚਾ ਮੰਗਿਆ ਜੀ। ਉਸ ਤੋਂ ਬਾਅਦ ਜੀ ਮੈਂ ਆਪਦੇ ਬੱਚਿਆਂ ਨੂੰ ਆਪਦੇ ਪਿੰਡ ਲੈ ਕੇ ਪੜ੍ਹਾ ਲਿਖਿਆ ਲਿਆਈ ਜੀ। 2019 ਚ ਜੀ ਉਹਨਾਂ ਦੀ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ। ਉਹ ਡੈਥ ਸ਼ਰਾਬੀ ਸੀਗਾ ਜੀ, ਇਸੇ ਟੈਨਸ਼ਨ 'ਚ ਸ਼ਰਾਬ ਪੀ ਗਿਆ, ਉਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ ਜੀ। ਉਸ ਤੋਂ ਬਾਅਦ ਸਰ ਇਹਨਾਂ ਨੇ ਬਾਣ ਗਿਫਟ ਦੇਣਾ ਸ਼ੁਰੂ ਕਰਤਾ ਜੀ। ਜਦੋਂ ਉਹਦੀ ਡੈਥ ਹੋ ਗਈ ਮੇਰੇ ਘਰ ਵਾਲੇ ਦੀ, ਇਹਨਾਂ ਨੇ ਜੀ 2.75 ਕਿੱਲੇ ਬਾਣ ਦੇ ਆਪਦੇ ਤਾਇਆ ਜੀ ਦੀ ਸਾਡੀ ਨੂੰਹ ਨੂੰ ਦੇਤੇ ਜੀ, ਆਪਦੇ ਭਰਾ ਦੀ ਨੂੰਹ ਨੂੰ ਦੇਤੇ ਜੀ 2.75 ਕਿੱਲੇ। 1.25 ਕਿੱਲਾ ਬਾਣ ਦਾ ਜਿਹੜਾ ਮੇਰੇ ਘਰ ਵਾਲੇ ਦੇ ਨਾਂ ਸੀਗਾ ਜੀ, ਉਹ ਇਹਨੇ ਮੇਰੀ ਨਣਦ ਨੇ ਆਪਦੇ ਨਾਂ ਤੇ ਲਵਾ ਲਿਆ। ਉਸ ਤੇ ਇੱਕ ਸਰ ਜਦੋਂ ਇਹਨਾਂ ਨੇ ਗਿਫਟ ਦੇਣੇ ਸ਼ੁਰੂ ਕਰਤੇ ਜੀ, ਉਸ ਤੋਂ ਬਾਅਦ ਮੈਂ ਕੋਰਟ ਦੇ ਵਿੱਚ ਪੇਸ਼ ਹੋਈ ਬੁਢਲਾਡੇ 'ਚ ਵੀ ਉਹਨਾਂ ਨੇ ਗਿਫਟ ਦੇਤਾ ਜੀ ਮੈਨੂੰ, ਜੱਜ ਸਾਹਿਬ ਨੇ ਬਾਣ ਤੇ ਸਟੇ ਦੇਤੀ ਜੀ। ਸਟੇ ਦੇ ਬਸ ਉਸ ਤੋਂ ਬਾਅਦ ਜੀ ਹੁਣ ਮੈਂ ਆਪਦੀ ਬੱਚੀ ਨੂੰ ਲੈ ਕੇ 8-7 ਮਹੀਨੇ ਹੋ ਗਏ ਜੀ ਮੈਂ ਆ ਗਈ ਸੀਗੀ। ਇੱਕ ਮਹੀਨਾ ਮੈਂ ਮੇਰੀ ਸੱਸ ਦੇ ਨਾਲ ਹੀ ਰਹੀ ਜੀ ਅੰਦਰ, ਵਧੀਆ ਰਹੇ ਜੀ ਅਸੀਂ, ਮੇਰੀ ਸੱਸ ਵਧੀਆ ਸਾਨੂੰ ਰੱਖਿਆ ਗਿਆ। ਮੈਂ ਕਿਹਾ ਵੀ ਗਰਮੀ ਬਹੁਤ ਹੈ ਵੀ ਗੁੜੀਆ ਬਿਮਾਰ ਹੋ ਗਈ, ਵੀ ਗਰਮੀ ਬਹੁਤ ਹੈ ਜੀ, ਵੀ ਆਪਾਂ ਏਸੀ ਲਵਾ ਦਿੰਦੇ ਹਾਂ। ਕਹਿੰਦੀ ਵੀ ਤੂੰ ਆਪਦਾ ਅਲੱਗ ਲਵਾ ਲੈ, ਸਾਡੇ ਕੋਲੋਂ ਬਿੱਲ ਨਹੀਂ ਦਿੱਤਾ ਜਾਂਦਾ। ਉਸ ਤੋਂ ਬਾਅਦ ਜੀ ਉਹ ਆਪੇ ਸਰਪੰਚ ਕੋਲ ਗਈ ਹੈ ਜੀ, ਸਰਪੰਚ ਨੂੰ ਕਿਹਾ ਵੀ ਹੈ ਜਾ ਕੇ, ਉਸਨੇ ਕਿਹਾ ਵੀ ਸਾਡੇ ਕੋਲੋਂ ਬਿੱਲ ਨਹੀਂ ਦਿੱਤਾ ਜਾਂਦਾ, ਇਹਨੂੰ ਅੱਡ ਬਿਠਾ ਦਿਓ, ਇਹਨੂੰ ਅੱਡ ਹੀ ਆਪਦਾ ਮੀਟਰ ਲਵਾ ਲੇ। ਇੱਕ ਮਹੀਨਾ ਬਾਅਦ ਫਿਰ ਉਹਨਾਂ ਨੇ ਮੈਨੂੰ ਇੱਧਰ ਬਿਠਾਤਾ ਸੀਗਾ ਜੀ ਸਰਪੰਚ ਸਾਹਿਬ ਨੇ। ਸੱਤਵੇਂ ਕੁ ਮਹੀਨੇ ਦੀ ਗੱਲ ਹੈ ਜੀ ਇਹ। ਗਰਮੀ ਬਹੁਤ ਸੀਗੀ ਜੀ। ਜਦੋਂ ਅਸੀਂ ਇੱਧਰ ਏਸੀ ਲਵਾ ਲਿਆ, ਮੀਟਰ ਲਵਾ ਲਿਆ ਜੀ, ਅਸੀਂ ਇੱਧਰ ਰਹਿਣ ਲੱਗ ਗਏ। 4-5 ਮਹੀਨੇ ਅਸੀਂ ਹੁਣ ਇੱਧਰ ਬੈਠੇ ਸੀਗੇ। ਹੁਣ ਵੀਰੇ ਇਹਨਾਂ ਨੇ ਇੱਕ ਦਿਨ ਸਾਨੂੰ ਪੁਲਿਸ ਨੇ ਉੱਥੇ ਥਾਣੇ 'ਚ ਬੁਲਾਇਆ ਗਿਆ। ਥਾਣੇ 'ਚ ਬੁਲਾ ਕੇ ਜੀ ਮੇਰੇ 'ਤੇ ਤਾਂ ਪਰਚਾ ਦਰਜ ਕਰਵਾਇਆ ਮੇਰੀ ਸੱਸ ਨੇ, ਸਹੁਰੇ ਨੇ, ਸਾਰਿਆਂ ਨੇ ਰਲ ਕੇ। ਬਾਅਦ ਦੇ ਵਿੱਚੋਂ ਸਾਰੇ ਇੱਥੇ ਆ ਕੇ ਜੀ ਉਹਨਾਂ ਨੇ ਪਹਿਲਾਂ ਤਾਂ ਪੈਪਾਂ ਪੂਪਾਂ ਭੰਨੀਆਂ ਜੀ। ਅਸੀਂ ਕੋਈ ਬਾਥਰੂਮ ਬਣਾ ਰਹੇ ਸੀ ਜੀ ਸਰਕਾਰੀ ਗਲੀ ਦੇ ਵਿੱਚ, ਇਹਨਾਂ ਨੇ ਸਾਰਿਆਂ ਨੇ ਰਲ ਕੇ ਮੇਰੀਆਂ ਪੈਪਾਂ ਭੰਨੀਆਂ ਜੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਵੀਰੇ ਮੈਨੂੰ ਥਾਣੇ 'ਚ ਬਿਠਾ ਕੇ ਮੇਰੇ ਜਿੰਦੇ ਲਵਾਏ ਜੀ, SHO ਦੇ ਸਾਹਮਣੇ ਜਿੰਦੇ ਲਵਾਏ ਗਏ ਅਤੇ ਮੇਰੇ 'ਤੇ ਪਰਚਾ ਦਰਜ ਕਰਵਾਇਆ ਗਿਆ ਵੀਰੇ। ਅਤੇ ਹੁਣ ਵੀਰੇ ਮੈਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਮਦਦ ਪਿੰਡ ਕਰੇ, ਮੈਂ ਪਿੰਡ ਕੋਲੇ ਵੀ ਕਿਹਾ ਵੀ ਮੇਰੀ ਮਦਦ ਕਰੋ, ਅਤੇ ਮੈਂ ਬਿੱਲਾ ਸਰਪੰਚ ਬਾਈ ਕੋਲ ਵੀ ਗਈ, ਚੂਲੜ ਦੇ ਸਰਪੰਚ ਕੋਲੇ। ਮੈਨੂੰ ਪਤਾ ਲੱਗਿਆ ਵੀ ਇਹ ਬੇਟੀਆਂ ਜਿਹੜੀਆਂ ਦੁਖੀ ਧੀਆਂ ਨੇ ਉਹਨਾਂ ਦੀ ਮਦਦ ਕਰਦੇ ਨੇ। ਮੈਂ ਉਹਨਾਂ ਕੋਲੇ ਗਈ ਜੀ, ਉਹਨਾਂ ਨੇ ਸਾਰੇ ਪਿੰਡ ਨੂੰ ਪੁੱਛਿਆ ਗਿਆ ਵੀ ਲੜਕੀ ਸਹੀ ਹੈ, ਵੀ ਹਾਂ ਸਹੀ ਹੈ। ਉਹਨਾਂ ਨੇ ਸਾਰਾ ਦੇਲਾ ਸੀ ਨਗਰ ਨੇ ਜੀ ਅਤੇ ਬਿੱਲਾ ਬਾਈ ਸਰਪੰਚ ਨੇ ਮੈਨੂੰ ਇੱਥੇ ਜੀ ਜਿਹੜੇ ਦੋ ਕਮਰੇ ਸੀ ਉਹਨਾਂ ਦੇ ਵਿੱਚ ਹੀ ਬਿਠਾਇਆ ਗਿਆ ਜੀ। ਕੋਈ ਇਹਨਾਂ ਦੀ ਕੁੱਟਮਾਰ ਨਹੀਂ ਹੋਈ, ਕੁਛ ਨਹੀਂ ਹੋਇਆ ਜੀ। ਇਹਨਾਂ ਦਾ ਮਕਾਨ ਜਿਹੜਾ ਪਿਆ ਉਵੇਂ ਹੀ ਪਿਆ ਜੀ, ਇਹ ਆਪਦੇ ਮਕਾਨ 'ਚ ਆ ਕੇ ਰਹਿ ਸਕਦੇ ਨੇ ਜੀ। ਇੱਕ ਵੀਰੇ ਇਹ ਗੱਲ ਕਹਿ ਰਹੇ ਨੇ ਵੀ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਅਸੀਂ ਐਂ ਕਦੇ ਕਿਤੇ ਰੋਟੀ ਖਾਂਦੇ, ਇਹ ਗੱਲ ਨਹੀਂ ਹੈਗੀ ਜੀ। 6, 6.5 ਕਿੱਲਿਆਂ ਦਾ ਠੇਕਾ ਇਹ ਹਜੇ ਵੀ ਪਿੰਡੋਂ ਲੈਂਦੇ ਨੇ ਜੀ, ਗਿਫਟ ਵਾਲਿਆਂ ਤੋਂ ਬਿਨਾਂ 6, 6.5 ਕਿੱਲਿਆਂ ਦਾ ਠੇਕਾ ਲੈਂਦੇ ਨੇ ਜੀ। ਵਧੀਆ ਇਹਦੇ ਕੋਲੇ ਲੁਧਿਆਣੇ ਦੇ ਕਾਰੋਬਾਰ ਹੈ ਜੀ, ਉੱਥੇ ਕੱਪੜੇ ਦੀ ਦੁਕਾਨ ਵੀ ਹੈਗੀ ਜੀ ਇਹਦੇ ਕੋਲੇ, ਹੋਰ ਵੀ ਕਾਰੋਬਾਰ ਵਧੀਆ ਜੀ। ਇਹਦੇ ਕੋਲੇ ਪੈਸੇ ਪੂਸੇ ਦੀ ਕੋਈ ਕਮੀ ਨਹੀਂ ਹੈਗੀ।
ਕੀ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਤਾਂ ਜੀ ਇਹੀ ਕਰ ਰਹੇ ਹਾਂ ਵੀ ਇੱਕ ਤਾਂ ਮੇਰੇ ਸਿਰ ਦੀ ਛੱਤ ਨਾ ਖੋਈ ਜਾਵੇ ਜੀ, ਇੱਕ ਮੇਰੇ ਬੱਚਿਆਂ ਦਾ ਜਿਹੜਾ ਬਣਦਾ ਹੱਕ ਹੈ ਵੀ ਮੇਰੀ ਬੇਨਤੀ ਹੈ ਸਰਕਾਰ ਅੱਗੇ ਹੱਥ ਜੋੜ ਕੇ ਵੀ ਮੇਰੇ ਬੱਚਿਆਂ ਦਾ ਹੱਕ ਮੇਰੇ ਬੱਚਿਆਂ ਨੂੰ ਦਵਾਇਆ ਜਾਵੇ ਜੀ।
ਉੱਥੇ ਇਸ ਮਾਮਲੇ ਦੇ ਉੱਤੇ ਪਿੰਡ ਦੇ ਮੌਜੂਦਾ ਅਤੇ ਸਾਬਕਾ ਸਰਪੰਚ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੇ ਉੱਤੇ ਮਹਿਲਾ ਦਾ ਪੱਖ ਪੂਰਦੇ ਹੋਏ ਆਪਣਾ ਬਿਆਨ ਦਿੱਤਾ ਤੇ ਦੱਸਿਆ ਕਿ ਆਖਰ ਜਿਹੜੀ ਇਹ ਬਜ਼ੁਰਗ ਜੋੜਾ ਜੋ ਆਪਣੀ ਨੂੰਹ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ।
ਮੈਂ ਜਸਪਾਲ ਸਿੰਘ ਦੇਹਲਾ, ਮੌਜੂਦਾ ਸਰਪੰਚ।
ਜਸਪਾਲ ਜੀ, ਇੱਕ ਤੁਹਾਡੇ ਪਿੰਡ ਦੇ ਬਜ਼ੁਰਗ ਜੋੜੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਸੜਕਾਂ ਤੇ ਕਹਿੰਦੇ ਫਿਰ ਰਹੇ ਹਾਂ ਅਸੀਂ, ਕਹਿੰਦੇ ਸਾਨੂੰ ਸਾਡੀ ਨੂੰਹ ਨੇ ਘਰੋਂ ਕੱਢਤਾ, ਸਾਡੀ ਕਿਸੇ ਪਿੰਡ ਦੇ ਬੰਦੇ ਨੇ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ। ਮਾਮਲਾ ਕੀ ਹੈ ਅਸਲ?
ਵੈਸੇ ਇਹ ਹਾਸੋਹੀਣੀ ਜਿਹੀ ਗੱਲ ਲੱਗ ਰਹੀ ਹੈ, ਕਿਉਂਕਿ ਜਿਹੜੇ ਸਰਦਾਰ ਗੁਰਚਰਨ ਸਿੰਘ ਹੈ, ਉਹ ਮੇਰੇ ਨਗਰ ਦੇ ਹੈ, ਉਹਨਾਂ ਨੂੰ ਕਿਸੇ ਨੇ ਘਰ ਦੇ ਵਿੱਚੋਂ ਨਹੀਂ ਕੱਢਿਆ, ਸਗੋਂ ਉਹਨਾਂ ਨੇ ਆਪਣੀ ਨੂੰਹ ਨੂੰ ਕੱਢ ਰੱਖਿਆ, ਕਿਉਂਕਿ ਉਹਨਾਂ ਦਾ ਤੁਸੀਂ ਜਿਹੜਾ ਦੂਸਰੇ ਪਾਸੇ ਦੇਖੋਗੇ ਮਕਾਨ ਹੈ, ਉਹਦੇ ਵਿੱਚ ਕੋਈ ਵੀ ਨਹੀਂ ਰਹਿ ਰਿਹਾ। ਉਹ ਆਪਣੇ ਆਪ ਮੈਨੂੰ ਲੱਗਦਾ ਸ਼ਾਇਦ ਲੋਕ ਵੀ ਨਹੀਂ ਲਾ ਕੇ ਗਏ, ਤੇ ਉਹਨਾਂ ਦੀ ਨੂੰਹ ਨੂੰ ਜਿਹੜਾ ਵੱਖਰਾ ਜਿਹੜਾ ਥਾਂ ਦੇ ਰੱਖਿਆ। ਜਿਹੜੀ ਉਹ ਘਰੋਂ ਕੱਢਣ ਦੀ ਗੱਲ ਕਰਦੇ ਆ, ਗੁਰਚਰਨ ਸਿੰਘ ਹੈ ਜਿਹੜਾ, ਉਹ ਲਗਭਗ 35 ਸਾਲ ਪਹਿਲਾਂ, 30-35 ਸਾਲ ਪਹਿਲਾਂ ਮੇਰੇ ਹੀ ਨਗਰ ਦੀ ਜਿਹੜੀ ਉਹਦੀ ਰਿਸ਼ਤੇ 'ਚ ਨੂੰਹ ਲੱਗਦੀ ਸੀ ਨਾਈ ਬਰਾਦਰੀ ਦੇ ਵਿੱਚੋਂ, ਉਹਨੂੰ ਕੱਢ ਕੇ ਲੈ ਗਿਆ ਸੀਗਾ, ਤੇ ਉਹ ਉਸ ਟਾਈਮ ਦਾ ਹੀ ਲੁਧਿਆਣੇ ਰਹਿ ਰਿਹਾ, ਉਹ ਤਾਂ ਇੱਥੇ ਰਹਿ ਹੀ ਨਹੀਂ ਰਿਹਾ। ਤੇ ਉਹਦੀ ਜਿਹੜੀ ਘਰ ਵਾਲੀ ਹੈ ਉਹ ਇੱਥੇ ਜ਼ਰੂਰ ਰਹਿ ਰਹੀ ਹੈ। ਇਹਦੀ ਨੂੰਹ ਜਿਹੜੀ ਹੈ ਉਹ ਪਿਛਲੇ 7-8 ਮਹੀਨਿਆਂ ਤੋਂ ਆਪਦੀ ਸੱਸ ਮਾਂ ਦੇ ਨਾਲ, ਮਤਲਬ ਨਾਲ ਇਹਦੀ ਬੇਟੀ ਪੋਤੀ ਜਾਣੀ ਕਿ ਇਹ ਰਹਿ ਰਹੇ ਸੀਗੇ। ਇਹ ਕੁਛ ਕੁ 2 ਕੁ ਮਹੀਨੇ ਪਹਿਲਾਂ, 3 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਜਿਹੜੀ ਇਹਦੀ ਸੱਸ ਹੈ ਲੜਕੀ ਦੀ, ਗੁਰਚਰਨ ਸਿੰਘ ਦੇ ਘਰ ਵਾਲੀ ਹੈ, ਉਹ ਮੇਰੇ ਕੋਲੇ ਗਈ, ਕਹਿੰਦੇ ਵੀ ਮੈਂ ਜਿਹੜੀ ਹੈ ਮੇਰੀ ਨੂੰਹ ਏਸੀ ਲਵਾਉਣ ਨੂੰ ਕਹਿੰਦੀ ਹੈ ਵੀ ਇਹਦਾ ਵੱਖਰਾ ਜਿਹੜਾ ਮੀਟਰ ਲਵਾ ਕੇ ਇਹਨੂੰ ਵੱਖਰਾ ਬਿਠਾ ਦਿਓ। ਮੈਂ ਕਿਹਾ ਜੀ ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਕਿਹਾ ਵੀ ਕਿਹਦੇ ਨਾਲ ਅੱਡ ਹੋਵੇਂਗੀ, ਤੂੰ ਇੱਥੇ ਹੀ ਰਹਿ ਜਾ, ਪਰੰਤੂ ਇਹ ਕਹਿੰਦੀ ਵੀ ਨਹੀਂ, ਮੇਰੀ ਇਹਦੇ ਨਾਲ ਨਹੀਂ ਨਿਭਦੀ। ਸੋ ਇਹਨੂੰ ਅੱਡ ਕਰਕੇ ਬਿਠਾਤਾ। ਜਦੋਂ ਗੁਰਚਰਨ ਸਿੰਘ ਨੂੰ ਪਤਾ ਲੱਗਿਆ, ਉਹਨੇ ਆ ਕੇ ਵੀ ਇੱਥੇ ਜਿਹੜਾ ਉਹ ਹੰਗਾਮਾ ਕਰਤਾ ਔਰ ਇਹ ਤੋਂ ਦਰਖਾਸਤ ਦਵਾਤੀ ਜੀ। ਇਹ ਗੱਲਬਾਤ ਹੋਈ ਹੈ।
ਤੇ ਜਿਹੜਾ ਇਹ ਮਾਮਲਾ ਦੁਬਾਰਾ ਉੱਠਿਆ, ਇਹ ਘਰ ਦਾ ਕਬਜ਼ਾ ਲੈਣ ਦਾ ਨੂੰਹ ਵਾਸਤੇ ਕਹਿੰਦੇ ਦੁਬਾਰਾ ਰੋਕ ਲਿਆ, ਇਹ ਕੀ ਸੀਗਾ?
ਨਹੀਂ ਜੀ, ਇਹ ਤਾਂ ਉਹਨੇ ਆ ਕੇ ਜਦੋਂ ਗੁਰਚਰਨ ਸਿੰਘ ਆ ਗਿਆ, ਉਹਨੇ ਮਤਲਬ ਪੁਲਿਸ ਦੀ ਸਹਿ ਤੇ ਕਹਿ ਲਓ ਜਿਹੜੀਆਂ ਕੰਧਾਂ ਉਹਦੀਆਂ ਕੰਧ ਢਾਹਤੀ, ਦਰਵਾਜ਼ੇ ਬੰਦ ਕਰਤੇ ਤੇ ਉਹਨੇ ਕਬਜ਼ਾ ਕਰ ਲਿਆ। ਤੇ ਹੁਣ ਉਹਨੂੰ ਫੇਰ ਮਤਲਬ ਪਿੰਡ ਵਾਲਿਆਂ ਨੇ ਇੱਕੋ ਗੱਲ ਕਹੀ, ਕਹਿੰਦੇ ਵੀ ਦੇਖੋ ਇਹ ਤਾਂ ਜਿੰਨਾ ਕਿ ਇਹਦਾ ਹੱਕ ਆ ਉਹ 'ਚ ਤਾਂ ਬੈਠੂਗੀ, ਇਹ ਉਹਦੇ ਘਰ ਤੇ ਕਿਸੇ ਦੇ ਕੋਈ ਕਬਜ਼ਾ ਨਹੀਂ ਕੀਤਾ। ਉਹਦਾ ਘਰ ਤਾਂ ਤੁਸੀਂ ਦੇਖੋਗੇ ਹੈਗਾ ਉੱਦਾਂ ਹੀ ਹੈਗਾ ਜਿੱਦਾਂ ਹੈਗਾ ਸੀਗਾ। ਬਸ ਇੰਨੀ ਕੁ ਗੱਲ ਸੀ ਜੀ, ਬਸ ਇਸ ਨੂੰ ਐਵੇਂ ਵਧਾ ਚੜਾ ਕੇ ਮਤਲਬ ਉਹਨੇ ਜ਼ਿਆਦਾ ਜਿਹੜਾ ਪੇਸ਼ ਕਰਤਾ।
ਅੱਛਾ, ਜਿਹੜੀ ਉਹ ਬਜ਼ੁਰਗ ਨੇ, ਜਿਹੜੀ ਉਹਨਾਂ ਦੀ ਪਤਨੀ ਆ, ਉਹ ਇੱਥੇ ਪਿੰਡ 'ਚ ਇਕੱਲੀ ਰਹਿੰਦੀ ਹੈ?
ਹਾਂਜੀ, ਉਹ ਇਕੱਲੀ ਰਹਿ ਰਹੀ ਸੀ, ਪਹਿਲਾਂ ਇਕੱਲੀ ਰਹਿ ਰਹੀ ਸੀ, ਫਿਰ ਹੁਣ ਆਪਦੀ ਨੂੰਹ ਤੇ ਪੋਤੀ ਨਾਲ ਵੀ ਕਾਫੀ ਮਹੀਨੇ ਉਹ ਇਕੱਠੇ ਰਹੇ ਹੈ। ਤੇ ਬਸ ਉਹ ਮੇਰੇ ਕੋਲੇ ਜਾ ਕੇ ਇਹ ਉਸੇ ਨੇ ਮਤਲਬ ਜਿਹੜੀ ਗੁਰਚਰਨ ਸਿੰਘ ਦੀ ਘਰ ਵਾਲੀ ਹੈ, ਉਸੇ ਨੇ ਜਾ ਕੇ ਮੈਨੂੰ ਕਿਹਾ ਵੀ ਮੈਂ ਦੇਖੋ ਇਹਦੇ ਨਾਲ ਨਹੀਂ ਕੱਟ ਸਕਦੀ ਕਿਉਂਕਿ ਸਾਡਾ ਪਹਿਲਾਂ ਦਾ ਜ਼ਿਆਦਾ ਫਰਕ ਆ ਗਿਆ, ਤੇ ਇਸ ਕਰਕੇ ਵੀ ਤੂੰ ਜਿਹੜਾ ਹੈ ਵੀ ਇਹਨੂੰ ਜਿਹੜਾ ਅੱਡ ਮੀਟਰ ਲਵਾ ਦਿਓ। ਤੇ ਇਹਨੇ ਅੱਡ ਮੀਟਰ ਲਵਾ ਕੇ ਬਹਿ ਗਈ ਸੀ, ਵਧੀਆ ਰਹਿ ਰਹੀ ਸੀ, ਕੋਈ ਸਮੱਸਿਆ ਨਹੀਂ ਸੀ।
ਇੱਕ ਉਹ ਕਹਿ ਰਿਹਾ ਵੀ ਗੁੰਡਿਆਂ ਨੂੰ ਨਾਲ ਲੈ ਕੇ ਇੱਥੋਂ ਘਰੋਂ ਕੱਢਤਾ ਜਾਂ ਕੋਈ ਗੁੰਡੇ ਬੁਲਾ ਲਏ, ਕੁੱਟ ਮਾਰਦਾ ਕੋਈ ਇੱਦਾਂ ਦਾ?
ਨਹੀਂ ਜੀ, ਨਹੀਂ, ਨਹੀਂ। ਨਹੀਂ ਜੀ ਨਹੀਂ, ਨਾ ਤਾਂ ਦੇਖੋ ਮੇਰੇ ਪਿੰਡ ਦੇ ਇੱਦਾਂ ਦਾ ਮਾਹੌਲ ਹੈ। ਮੇਰੇ ਪਿੰਡ ਦੇ ਲੋਕ ਜਿਹੜੇ ਆ ਬੜੇ ਸ਼ਾਂਤੀ ਨਾਲ ਰਹਿ ਰਹੇ ਆ, ਕਦੇ ਕੋਈ ਇੱਦਾਂ ਦਾ ਨਾ ਹੰਗਾਮਾ, ਨਾ ਕੋਈ ਸ਼ੋਰ, ਨਾ ਸ਼ਰਾਬਾ। ਇਹ ਤਾਂ ਪਤਾ ਨਹੀਂ ਕਿਉਂ ਇਹਨਾਂ ਨੇ ਕਿਹਦੇ ਮਗਰ ਕੇ ਲੱਗ ਕੇ ਇਹ ਗੱਲਾਂ ਕਰੀਆਂ ਨੇ। ਕਿਸੇ ਦੇ ਸਿਰ ਤੋਂ ਛੱਤ ਖੋਹਣੀ ਤਾਂ ਮਾੜੀ ਗੱਲ ਹੈ ਨਾ। ਜੇ ਇੱਕ ਕਮਰਾ ਇਹਨੂੰ ਆਪਦੀ ਨੂੰਹ ਨੂੰ ਦੇ ਵੀ ਦਿੱਤਾ, ਉਹਦੇ ਵਿੱਚ ਕੀ, ਉਹਦੇ ਵਿੱਚ ਸਾਰੇ ਸਰਪੰਚ ਨੇ, ਚਾਹੇ ਉਹ ਸਾਬਕਾ ਸਰਪੰਚ ਨੇ, ਚਾਹੇ ਪਿੰਡ ਦੇ ਨੰਬਰਦਾਰ ਨੇ, ਸਾਰੇ ਮੌਜੇ 'ਚ ਬੰਦਿਆਂ ਨੇ, ਜੇ ਇਹਨੂੰ ਕੁੜੀ ਨੂੰ ਇੱਥੇ ਬਿਠਾਤਾ, ਮੈਨੂੰ ਤਾਂ ਲੱਗਦਾ ਵੀ ਸ਼ਾਇਦ ਕੋਈ ਗੁਨਾਹ ਨਹੀਂ ਕੀਤਾ ਉਹ।
ਖੈਰ, ਦੇਖਿਆ ਗਿਆ ਕਿ ਜਦੋਂ ਬਜ਼ੁਰਗ ਜੋੜੇ ਦਾ ਇਹ ਵੀਡੀਓ ਵਾਇਰਲ ਹੋਇਆ ਤਾਂ ਲੋਕਾਂ ਨੇ ਤਰਸ ਦੇ ਆਧਾਰ ਦੇ ਉੱਤੇ ਕਾਫੀ ਇਸ ਦੇ ਨੂੰਹ ਨੂੰ ਲਾਹਨਤਾਂ ਵੀ ਪਾਈਆਂ ਸੀ, ਪਰ ਹੁਣ ਨੂੰਹ ਦੇ ਬਿਆਨਾਂ ਨੇ ਇਹ ਸਾਰਾ ਮਾਮਲਾ ਹੀ ਪਲਟ ਕੇ ਰੱਖ ਦਿੱਤਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।